ਪਤੀਲੇ ਦੇ ਆ ਢੱਕਣਾ, ਰੋਟੀ ਮੇਰਾ ਵੀਰ ਖਾਊਗਾ। ਦਾਣੇ ਚੱਬ ਲੈ ਪਤੀਲੇ ਦੇ ਆ ਢੱਕਣਾ, ਰੋਟੀ ਮੇਰਾ ਵੀਰ ਖਾਊਗਾ। ਚੱਕ ਗਾਠੜੀ ਵੀਰਾ ਵੇ ਆਪਾਂ ਚੱਲੀਏ, ਘੋਗੂ ਦੀ ਨੀ ਜਾਤ ਪੁੱਛਣੀ। ਚੱਕ ਗਾਠੜੀ ਵੀਰਾ ਵੇ ਆਪਾਂ ਚੱਲੀਏ, ਘੋਗੂ ਦੀ ਨੀ ਜਾਤ ਪੁੱਛਣੀ। ਜਦੋਂ ਚੱਕ ਲਈ ਵੀਰ ਨੇ ਗਾਠੜੀ, ਘੋਗੂ ਨੇ ਵੀ ਡਾਂਗ ਚੱਕ ਲਈ। ਜਦੋਂ ਚੱਕ ਲਈ ਵੀਰ ਨੇ ਗਾਠੜੀ, ਘੋਗੂ ਨੇ ਵੀ ਡਾਂਗ ਚੱਕ ਲਈ। ਕੁਛ ਚੱਕ ਲੈ ਹੁਣ ਸਾਧ ਮੈਂ ਕਿੱਥੋਂ ਨਾਲ ਜਾਵਾਂ? ਹਾਂ ਗਾ।
ਗਾ।
ਕੀ ਗਾਵਾਂ?
ਦੁਬਾਰੇ ਵੀ ਗਾ। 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 ਨੰਦ। ਕੀ ਹੈਂ? ਕੀ ਗੱਲਾਂ ਜਿਹੀਆਂ ਕਰਦਾ ਓਏ? ਉਹ ਕੀ ਗੱਲਾਂ ਜਿਹੀਆਂ ਕਰਦਾ ਭਾਈ?
ਗਾ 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 ਗਾ। ਵੇ ਮੈਂ ਤਕੜੇ ਜੇ ਜਿਗਰੇ ਵਾਲੀ, ਤੈਨੂੰ ਗੱਡੀ ਚਾੜ ਕੇ ਮੁੜੂੰ। ਵੇ ਮੈਂ ਤਕੜੇ ਜੇ ਜਿਗਰੇ ਵਾਲੀ, ਤੈਨੂੰ ਗੱਡੀ ਚਾੜ ਕੇ ਮੁੜੂੰ। ਜਦੋਂ ਝੰਮਲੇ ਰੇ ਦੇ ਸੀਸੇ, ਉਦੋਂ ਮੇਰੀ ਭੁੱਬ ਲਿਕੜੀ। ਜਦੋਂ ਝੰਮਲੇ ਰੇ ਦੇ ਸੀਸੇ, ਉਦੋਂ ਮੇਰੀ ਭੁੱਬ ਲਿਕੜੀ। ਵੇ ਨਾ ਦੇਈਂ ਵੇ ਨਖੱਤਿਆ ਬਾਬੂ ਟਿਕਟਾਂ, ਮੇਰੇ ਨਾਲ ਆਇਆ ਲੜ ਕੇ। ਵੇ ਨਾ ਦੇਈਂ ਵੇ ਨਖੱਤਿਆ ਬਾਬੂ ਟਿਕਟਾਂ, ਮੇਰੇ ਨਾਲ ਆਇਆ ਲੜ ਕੇ। ਚੋਰ ਠੱਗ ਨੀ ਘਰਾਂ ਤੋਂ ਆਉਂਦੇ ਲੜ ਕੇ, ਮੇਰੀ ਗੱਡੀ ਸਭ ਚੜ੍ਹਦੇ। ਚੋਰ ਠੱਗ ਨੀ ਘਰਾਂ ਤੋਂ ਆਉਂਦੇ ਲੜ ਕੇ, ਮੇਰੀ ਗੱਡੀ ਸਭ ਚੜ੍ਹਦੇ। ਨਹੀਂ ਭੰਨਣਾ ਰੇ ਦੇ ਸੀਸੇ, ਇੱਕ ਡਰ ਬਾਬੂ। ਨਹੀਂ ਭੰਨਣਾ ਰੇ ਦੇ ਸੀਸੇ, ਇੱਕ ਡਰ ਬਾਬੂ ਦਾ।